ਪੰਜਾਬ ਪ੍ਰਦੇਸ਼ ਕਾਂਗਰਸ ਦਾ ਇੱਕ ਵੱਡਾ ਆਗੂ ਰਿਸ਼ਵਤ ਮਾਮਲੇ ਵਿੱਚ ਨਾਮਜ਼ਦ ਹੋਇਆ ਮੁਕੱਦਮਾ ਦਰਜ। ਡਿਪਟੀ ਕਮਿਸ਼ਨਰ ਦੇ ਨਾਂ ਤੇ ਦੋ ਲੱਖ ਰੁਪਈਆ ਮੰਗਣ ਦਾ ਸਟਿੰਗ ਆਪਰੇਸ਼ਨ ਹੋਇਆ ਸੀ ਵਾਇਰਲ, ਵਿਭਾਗ ਨੇ ਕੀਤਾ ਸਖਤ ਐਕਸ਼ਨ। ਫਿਰੋਜ਼ਪੁਰ ਜ਼ਿਲ੍ਹੇ ਦੀ ਸਬ ਡਿਵੀਜ਼ਨ ਗੁਰੂ ਹਰਸਹਾਇ ਨਾਲ ਸੰਬੰਧਿਤ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਮੈਂਬਰ ਗੁਰਦੀਪ ਸਿੰਘ ਢਿੱਲੋਂ ਦੀ ਬੀਤੇ ਕੱਲ ਇੱਕ ਲਗਾਤਾਰ ਵੀਡੀਓ ਚਰਚਾਵਾਂ ਦਾ ਵਿਸ਼ਾ ਬਣ ਰਹੀ ਸੀ, ਜਿਸ ਵਿੱਚ ਉਕਤ ਕਾਂਗਰਸੀ ਆਗੂ ਕਿਸੇ ਵਿਅਕਤੀ ਨਾਲ ਦੋ ਲੱਖ ਰੁਪਏ ਘੱਟ ਤੋਂ ਘੱਟ ਕੀਮਤ ਰੱਖ ਕੇ ਡਿਪਟੀ ਕਮਿਸ਼ਨਰ ਨਾਲ ਸੌਦੇਬਾਜ਼ੀ ਦੀ ਗੱਲ ਕਰਦਾ ਹੋਇਆ ਸਪਸ਼ਟ ਤੌਰ ਤੇ ਰਿਕਾਰਡ ਹੋ ਗਿਆ ਸੀ। ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਵਿਭਾਗ ਨੇ ਇਸ ਮਾਮਲੇ 'ਚ ਸਖਤ ਕਾਰਵਾਈ ਕਰਦਿਆਂ ਮੁਕੱਦਮਾ ਦਰਜ ਕਰ ਲਿਆ ਹੈ। ਉੱਥੇ ਹੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਰਿਸ਼ਵਤ ਕਾਂਡ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਬਣ ਸਕਦੀ ਹੈ। ਆਓ ਦੇਖਦੇ ਹਾਂ ਮੌਕੇ ਦੀ ਵੀਡੀਓ।
ਤੇ ਫਿਰ ਪਾਰਟੀ ਨੂੰ ਅਸੀਂ ਕਵਾਂਗੇ ਤਾਂ ਹੀ।
ਨਹੀਂ, ਮੈਨੂੰ ਤੁ- ਮੈਂ ਥੋੜੀ ਕਰਨਾ, ਤੁਸੀਂ ਦੱਸੋ ਵੀ ਆਹ ਮੈਂ ਉਹਨੂੰ ਕਹਿ ਦਾਂ ਭਾਈ ਅਗਲਿਆਂ ਨੇ ਆਹ ਦਿੱਤੇ ਆ ਆਹ ਆਓ।
ਨਹੀਂ, ਬੰਦੇ ਤਾਂ ਮਾੜੇ ਨੇ, ਵੱਧ ਤੋਂ ਵੱਧ ਚਾਲੀ ਪੰਜਾਹ ਹਜ਼ਾਰ ਦੇ ਸਕਦੇ।
ਨਹੀਂ, ਇੰਨੇ ਪੈਸੇ ਡੀਸੀ ਨਹੀਂ ਦਿੰਦਾ ਮੈਂ ਵੀਹ ਬੱਚਿਆਂ ਦੀ ਗੱਲ ਕਰ ਰਿਹਾ, ਜਾਂ ਤਾਂ ਆਪਣੀ ਕੀ ਕਰੂਗਾ।
ਇਹ ਤਾਂ ਆਪਾਂ ਨੂੰ ਹੀ ਪਤਾ।
ਹਾਂ, ਸੁਣ ਲਾ ਗੱਲ, ਕਦੇ ਡਿਪਟੀ ਕਮਿਸ਼ਨਰ ਵੀ ਚਾਲੀ ਪੰਜਾਹ ਹਜ਼ਾਰ ਲੈਂਦਾ ਹੁੰਦਾ ਯਾਰ?
ਤੇ ਫਿਰ ਤੁਸੀਂ ਮਾੜਾ ਆਈਡੀਆ ਦੱਸ ਦਿਓ।
ਤੂੰ ਤਹਿਸੀਲ 'ਚ ਕੰਮ ਕਰਦਾ ਹੈ, ਮੇਰੀ ਗੱਲ ਸੁਣ, ਤਹਿਸੀਲ 'ਚ ਕੋਈ ਅੜੀ ਰਜਿਸਟਰੀ ਆ ਜੇ, ਤੁਸੀਂ ਪੰਜਾਹ ਪੰਜਾਹ ਹਜ਼ਾਰ ਰੁਪਇਆ ਤਾਂ ਤਹਿਸੀਲਦਾਰ ਨੂੰ ਖਾਈ ਜਾਂਦੇ ਹੋ, ਤੇ ਡੀਸੀ ਥੋੜਾ ਪੰਜਾਹ ਹਜ਼ਾਰ ਲੈਂਦਾ ਹੁੰਦਾ ਚਾਲੀ।
ਫਿਰ ਦੱਸ ਦਿਓ, ਮੈਂ- ਮੈਨੂੰ ਪਤਾ ਹੈ ਉਹ ਤਾਂ ਹਾਂ।
ਇਹ ਤਾਂ ਆਪਾਂ ਸੋਚ ਆਪਾਂ ਨੂੰ ਸੋਚਣ, ਇਹੀ ਤਾਂ ਮੈਂ ਤੈਨੂੰ ਪੁੱਛ ਰਿਹਾ ਸੀ ਵੀ ਆਪਣਾ ਬੰਦਾ ਪੈਸੇ ਲਾ ਸਕਦਾ ਹੈ ਕਿ ਨਹੀਂ।
ਨਹੀਂ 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 ਨਹੀਂ, ਫਿਰ ਮਾੜਾ ਜਿਹਾ ਢਿੱਲੋਂ ਸਾਹਿਬ ਤੁਸੀਂ ਹੈ
ਇਹ ਨਹੀਂ ਲਾ ਸਕਦਾ, ਆਪਾਂ ਆਪਦਾ ਦੂਜਾ ਜ਼ੋਰ ਤਾਂ ਲਾਈਏ, ਆਪਾਂ ਆਪਦਾ ਦੂਜਾ ਜ਼ੋਰ ਤਾਂ ਲਾਈਏ।
ਆਈਡੀਆ ਮਾੜਾ ਜਿਹਾ ਵੀ ਆਪਾਂ ਨੂੰ ਪਤਾ ਲਾਏ।
ਹੂੰ ਹੂੰ
ਇਹ ਛੱਡ ਦਈਏ ਦਾ ਖੜਾ, ਇਹ ਜ਼ਰੂਰੀ ਤਾਂ ਨਹੀਂ ਵੀ ਇੱਧਰ ਦੀ ਹੈ, ਆਪਾਂ ਲੱਗੇ ਤਾਂ ਵੈਸੇ ਵੀ ਪਏ ਆ।
ਹੂੰ ਹੂੰ
ਇਹ ਤਾਂ ਮੈਨੂੰ ਤੂੰ ਕਿਹਾ ਕਰਕੇ ਵੀ ਆਪਾਂ ਭਾਜੀ ਸੇਵਾ ਪਾਣੀ ਵਾਲਾ ਪੜਨਾ ਤਾਂ ਉਹ ਵੀ ਵੇਖ ਲਓ, ਤੇ ਮੈਂ ਤਾਂ ਆਪਦਾ ਤੁੱਕਾ ਲਾਇਆ ਸੀ।
ਹਾਂ
ਮੈਂ ਐਵੇਂ ਤੈਨੂੰ ਕਹੀ ਜਾਂ ਮੇਰੇ ਕੋਲੇ ਕਨਫਰਮ ਸੀ, ਮੇਰੇ ਕੋਲ ਤੇ ਇਹਦਾ ਪੱਕਾ ਬੰਦਾ ਹੀ ਨਹੀਂ ਸੀ ਪੈਸਿਆਂ ਵਾਲਾ। ਤਾਂ ਬੰਦੇ ਨੇ ਮੈਨੂੰ ਕਹਿ ਤਾ ਵੀ ਪੈਸੇ ਤੇਰੇ ਕੋਲੇ, ਆਰਡਰ ਕਰਾ ਦਿਆਂਗੇ, ਦੇ ਦਿਓ। ਹੁਣ ਇਹ ਤੋਂ ਵੱਧ ਕਿਸੇ ਦੀ ਜ਼ਿੰਮੇਵਾਰੀ ਵੀ ਕੋਈ ਨਹੀਂ ਲੈਂਦਾ। ਨਹੀਂ, ਅਗਲੇ ਅੱਜ ਕੱਲ੍ਹ ਭੈਣ ਚੋਦ
ਨਹੀਂ, ਬਿਲਕੁਲ ਬਿਲਕੁਲ।
ਫਿਰ ਤੁਸੀਂ ਮਾੜਾ ਜਿਹਾ ਕੰਫਰਮ
ਪੈਸੇ ਫੜ ਲੈਂਦੇ ਨਾ ਪੁੱਤਰ। ਉਹ ਮੈਂ ਤੂੰ ਯਾਰ ਜਵਾਕਾਂ ਵਾਲੀ ਗੱਲ ਕਰੀ ਐ।
ਕਿੰਨਾ ਕੁ ਲੱਖ ਡੇਢ ਕਿੰਨਾ ਫਿਰ?
ਮੈਂ ਰਮੇਸ਼, ਤੁਸੀਂ ਮੈਨੂੰ ਸਾਫ਼-ਸਾਫ਼ ਦੱਸੋ ਵੀ ਆਪਾਂ ਮੇਰੇ ਹਿਸਾਬ 'ਚ ਜੇ ਵੇਖੋ ਜਿੱਦਾਂ ਮਰਜ਼ੀ ਉਹ ਕਹੀ ਜਾਵੇ ਡੀ ਸਾਹਿਬ ਨੂੰ ਦੇਣੇ ਸੱਤਰ ਪੁੰਨ ਤਾਂ ਨਹੀਂ, ਅਗਲਾ ਵਿੱਚੋਂ ਰੱਖੂ ਬੜਾ ਸਹੀ, ਕੋਈ ਨਹੀਂ ਐਵੇਂ ਕਰਦਾ, ਭਾਵੇਂ
ਹਾਂ ਹਾਂ ਹਾਂ।
ਬਿਲਕੁਲ।
ਮੇਰੇ ਕੋਲੇ ਲੱਖ ਕਹੀ ਜਾਵੇ। ਮੇਰੇ ਹਿਸਾਬ 'ਚ ਜੇ ਘੱਟੋ ਘੱਟ ਵੀ ਘੱਟੋ ਘੱਟ ਵੀ ਦੋ ਲੱਖ ਰੁਪਇਆ ਤਾਂ ਉਹ ਲਊਗਾ
ਬਸ ਦੋ ਲੱਖ ਤੇ ਹਾਂ, ਦੋ ਲੱਖ ਦੀ
ਲੋਐਸਟ, ਇਹਦੇ ਤੋਂ ਉੱਤੇ ਜਾ ਸਕਦਾ ਹੈ, ਥੱਲੇ ਨਹੀਂ।
ਅਸੀਂ ਫਿਰ ਬੰਦਿਆਂ ਨਾਲ ਸਲਾਹ ਕਰਕੇ ਤੁਹਾਨੂੰ WhatsApp ਕਾਲ ਕਰ
ਲਾਉਣੀ ਸਹੀ
ਉਹ ਕਰ ਦੇਣੇ।
ਦਿੰਦੇ ਹੈ।
ਕਰ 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 ਕਰ।
ਤੁਹਾਨੂੰ ਮੈਂ WhatsApp ਕਾਲ ਕਰ ਦੇਣਾ ਹੈ। ਹਾਂ ਹਾਂ।